ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਇੱਕ ਖਾਸ ਮੈਸੇਜ ਵਾਸਤੇ ਹੈ, ਇੱਕ ਖਾਸ ਚੀਜ਼ ਦੀ ਰਿਕੁਐਸਟ ਕਰਨ ਵਾਸਤੇ ਹੈ ਤੁਹਾਨੂੰ। ਤੁਹਾਡੇ ਫਿਊਚਰ ਦੀ ਗੱਲ ਹੈ, ਤੁਹਾਡੀ ਨਸਲਾਂ ਦੀ ਗੱਲ ਹੈ ਤੇ ਤੁਹਾਡੀ ਅਕਲਾਂ ਦੀ ਗੱਲ ਹੈ। ਬੱਚੋ, ਪੀਐਸਟੈਟ ਯੂਨੀਅਨ ਪੰਜਾਬ ਵੱਲੋਂ ਪੀਐਸਟੈਟ ਯੂਨੀਅਨ ਪੰਜਾਬ ਵੱਲੋਂ ਧਰਨਾ ਰੱਖਿਆ ਗਿਆ ਹੈ। ਪਹਿਲਾਂ ਇਹ ਧਰਨਾ ਸਤਾਰਾਂ ਜੁਲਾਈ ਨੂੰ ਸੀ, ਹੁਣ ਇਹ ਧਰਨਾ ਸਤਾਰਾਂ ਜੁਲਾਈ ਤੋਂ ਸ਼ਿਫਟ ਕਰਕੇ ਉੱਨੀ ਜੁਲਾਈ ਨੂੰ ਰੱਖਿਆ ਗਿਆ ਹੈ। ਰੱਖਿਆ ਗਿਆ ਕਿ ਅਸੀਂ ਪੀਐਸਟੈਟ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਆਊਟ ਹੋਵੇ, ਪੀਐਸਟੈਟ ਦਾ ਜਿਹੜਾ ਪੇਪਰ ਹੈ ਉਹ ਜਲਦ ਤੋਂ ਜਲਦ ਲਿੱਤਾ ਜਾਵੇ। ਇੰਨਾ ਜ਼ਿਆਦਾ ਡਿਲੇ ਹੋ ਚੁੱਕਿਆ ਹੈ ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਕਰਵਾਉਣ ਵਾਸਤੇ ਕਿ ਜਿੰਨਾ ਲੇਟ ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਹੋਊਗਾ, ਉਨਾ ਲੇਟ ਪੀਐਸਟੈਟ ਦਾ ਪੇਪਰ ਹੋਊਗਾ, ਉਨਾ ਲੇਟ ਪੀਐਸਟੈਟ ਦਾ ਰਿਜ਼ਲਟ ਆਊਗਾ, ਫਿਰ ਜਾ ਕੇ ਕਿਤੇ ਸਾਨੂੰ ਮਾਸਟਰ ਕੈਡਰ ਦੇ ਵਿੱਚ ਪੇਪਰ ਭਰਨ ਦੀ ਮਨਜ਼ੂਰੀ ਮਿਲੂਗੀ, ਉਨੀ ਲੇਟ ਸਾਡੀ ਜ਼ਿੰਦਗੀ ਦਾ ਕਰੀਅਰ ਹੋਊਗਾ। ਠੀਕ ਹੈ, ਤਾਂ ਜਿਹੜੇ ਵੀ ਬੱਚੇ ਡਿਸਟ੍ਰਿਕਟ ਸੰਗਰੂਰ ਦੇ ਨੇੜੇ ਤੇੜੇ ਨੇ, ਦਿਨ ਉੱਨੀ ਜੁਲਾਈ ਸਵੇਰੇ ਦਸ ਵਜੇ ਦੇ ਕਰੀਬ ਵੇਰਕਾ ਪਲਾਂਟ ਸੰਗਰੂਰ ਦੇ ਵਿੱਚ, ਸੰਗਰੂਰ ਤੋਂ ਜਦ ਪਟਿਆਲਾ ਰੋਡ ਤੇ ਜਾਂਦੇ ਜਾਂ ਪਟਿਆਲੇ ਤੋਂ ਸੰਗਰੂਰ ਨੂੰ ਐਂਟਰ ਕਰਦੇ ਆ, ਵੇਰਕਾ ਪਲਾਂਟ ਆਂਦਾ ਹੈ। ਉੱਥੇ ਇੱਕ ਰੈਸਟੋਰੈਂਟ ਵੀ ਹੈ ਰੋਕੋ, ਰੋਕੋ, ਜੇ ਵੇਰਕਾ ਪਲਾਂਟ ਨਾ ਮਿਲੇ ਤਾਂ ਰੋਕੋ, ਉੱਥੇ ਧਰਨਾ ਰੱਖਿਆ ਗਿਆ ਹੈ। ਸੀਐਮ ਸਾਹਿਬ ਦੀ ਕੋਠੀ ਦੇ ਬਾਹਰ ਆਪਾਂ ਧਰਨਾ ਲਾਉਣਾ ਹੈ, ਉਹਨਾਂ ਨੂੰ ਰਿਕੁਐਸਟ ਕਰਨੀ ਹੈ, ਆਪਦੀ ਮੰਗਾਂ ਰੱਖਣੀਆਂ ਨੇ ਕਿ ਭਾਈ ਜਲਦ ਤੋਂ ਜਲਦ ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਤਾਂ ਕਿ ਜਿਹੜੇ ਬੱਚੇ ਓਵਰ ਏਜ ਹੋਈ ਜਾ ਰਹੇ ਨੇ, ਉਹਨਾਂ ਦੀ ਏਜ ਲੰਘਦੀ ਜਾ ਰਹੀ ਹੈ, ਆਏ ਹੱਥ ਤੇ ਧਰ ਧਰ ਕੇ ਬੈਠੇ ਸੋਚੀ ਜਾਂਦੇ ਨੇ ਪੀਐਸਟੈਟ ਕਬ ਆਊਗਾ। ਕਦੇ ਮੈਨੂੰ ਫੋਨ ਮਾਰ ਲਿਆ, ਕਦੇ ਕਿਸੇ ਹੋਰ ਚੈਨਲ ਵਾਲੇ ਨੂੰ ਫੋਨ ਮਾਰ ਲਿਆ। ਉਹ ਭਾਈ ਅਸੀਂ ਸ਼ਕਤੀਮਾਨ ਨਹੀਂ ਹੈਗੇ, ਅਸੀਂ ਕੋਈ ਬਾਬਾ ਜੀ ਨਹੀਂ ਹੈਗੇ ਵੀ ਆਸ਼ੀਰਵਾਦ ਦੇ ਦਾਂਗੇ ਤਾਂ ਪੀਐਸਟੈਟ ਦਾ ਨੋਟੀਫਿਕੇਸ਼ਨ ਆ ਜਾਊਗਾ। ਮਿਹਨਤ ਆਪ ਕਰਨੀ ਪਊਗੀ। ਅਸੀਂ ਤੁਹਾਨੂੰ ਕੰਸੋਲੀਡੇਟ ਕਰ ਸਕਦੇ ਹਾਂ, ਤੁਹਾਨੂੰ ਲੀਡ ਕਰ ਸਕਦੇ ਹਾਂ, ਇਕੱਠੇ ਕਰ ਸਕਦੇ ਹਾਂ, ਗਾਈਡ ਕਰ ਸਕਦੇ ਹਾਂ, ਤੁਹਾਡੀ ਆਵਾਜ਼ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾ ਸਕਦੇ ਹਾਂ, ਪਰ ਜਾਣਾ ਤੇ ਉੱਠਣਾ ਤੁਹਾਨੂੰ ਪਊਗਾ। ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਆਪਦਾ ਮੌਲਿਕ ਕਰਤੱਵ ਮੰਨਦੇ ਹੋਏ ਰਿਕੁਐਸਟ ਹੈ, ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਤੱਕ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ ਕਿ ਭਾਈ ਘਰੋਂ ਨਿਕਲਣਾ ਪਊਗਾ, ਉੱਠਣਾ ਪਊਗਾ, ਇੱਕ ਇੱਕ ਦੋ ਦੋ ਦਿਨ ਆਪਦੀ ਦਿਹਾੜੀ ਕੰਮ ਛੱਡਣੇ ਪੈਣਗੇ। ਇਹ ਸਾਡੇ ਫਿਊਚਰ ਦੀ ਗੱਲ ਹੈ, ਇਹ ਸਾਡੇ ਅਮਲਾਂ ਦੀ ਗੱਲ ਹੈ, ਸਾਡੇ ਅਸਲਾਂ ਦੀ ਗੱਲ ਹੈ, ਸਾਡੇ ਜ਼ਿੰਦਗੀ ਦੀ ਗੱਲ ਹੈ। ਸਾਨੂੰ ਅੱਗੇ ਜਾਣਾ ਪਊਗਾ, ਆਣਾ ਪਊਗਾ। ਇਸ ਤੋਂ ਇਲਾਵਾ ਆਹ ਤੁਸੀਂ ਨੰਬਰ ਦੇਖ ਸਕਦੇ ਹੋ, ਇਹ ਜਿੰਨੇ ਵੀ ਪ੍ਰਧਾਨ ਨੇ ਉਹਨਾਂ ਦੇ ਨੰਬਰ ਨੇ, ਸਕਰੀਨਸ਼ਾਟ ਲੈ ਕੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇੱਕ ਦੋ ਦਾ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ, ਪ੍ਰਵੀਨ ਕੰਬੋਜ ਬਿਆਸੀ ਅੱਠ ਸੌ ਅਠੱਤੀ ਬਿਆਲੀ ਨੌ ਸੌ ਬਿਆਸੀ, ਸੋਨੂ ਕੰਬੋਜ ਅਠਾਸੀ ਸੱਤ ਸੌ ਉਨੱਤੀ ਛਪੰਜਾ ਪੰਜ ਸੌ ਉਣਹੱਤਰ, ਇਹਨਾਂ ਸਾਰਿਆਂ ਨੂੰ ਤੁਸੀਂ ਫੋਨ ਕਰਕੇ ਇਹਨਾਂ ਨਾਲ ਜੁੜ ਸਕਦੇ ਹੋ। ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਦਿਨ ਉੱਨੀ ਜੁਲਾਈ ਨੂੰ ਵੇਰਕਾ ਪਲਾਂਟ ਜਾਂ ਰੋਕੋ ਕੋਲੇ ਸੰਗਰੂਰ ਇਕੱਠੇ ਹੋਵੋ। ਸੀਐਮ ਸਾਹਿਬ ਦੀ ਕੋਠੀ ਦੇ ਬਾਹਰ ਆਪਾਂ ਧਰਨਾ ਲਾਣਾ, ਇਸ ਵਾਰ ਪੂਰਾ ਇਕੱਠ ਕਰਨਾ ਹੈ। ਦਿਨ ਹੈਗਾ ਸ਼ੁੱਕਰਵਾਰ, ਦਿਨ ਹੈਗਾ ਸ਼ੁੱਕਰਵਾਰ। ਇੱਕ ਦਿਨ ਕੰਮ ਛੱਡ ਦਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਡੇ ਫਿਊਚਰ ਦੀ ਗੱਲ ਹੈ। ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜੇ ਕੋਈ ਵੀ ਅਪਡੇਸ਼ਨ ਆਂਦੀ ਹੈ, ਮੈਂ ਖੁਦ ਸੰਗਰੂਰ ਦਾ, ਮੈਂ ਖੁਦ ਉੱਥੇ ਆਉਂਗਾ ਆਪਦੇ ਬੱਚਿਆਂ ਨੂੰ ਲੈ ਕੇ, ਆਪਾਂ ਜੁੜ ਸਕੀਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਸਾਡੇ ਨਾਲ ਜੁੜੇ ਰਹੋ। ਫਿਊਚਰ ਦੇ ਵਿੱਚ ਵੀ ਤੁਹਾਨੂੰ ਪੀਐਸਟੈਟ ਦੇ ਰਿਲੇਟਡ ਸਾਰੀ ਜਾਣਕਾਰੀ ਮਿਲਦੀ ਰਹੂਗੀ। ਮੈਂ ਉਮੀਦ ਕਰਦਾ ਮੇਰੀ ਗੱਲ ਤੁਸੀਂ ਸਮਝ ਗਏ ਹੋਵੋਗੇ। ਜੇ ਮੇਰੀ ਗੱਲ ਸਮਝ ਗਏ ਤਾਂ ਵੀਡੀਓ ਦੇ ਨੀਚੇ ਓਕੇ ਸਰ ਲਿਖ ਦਿਓ। Thank you so much.